ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਵਿੱਚ। ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਜੀ। ਥੋੜ੍ਹੇ ਜਿਹੇ ਕੁੰਡੇ ਪਾ ਕੇ ਆਪਾਂ ਆਪਣਾ ਡਿਜ਼ਾਈਨ ਬਣਾਉਂਗੇ ਜੀ। ਜੇ ਆਪਾਂ ਜ਼ਿਆਦਾ ਕੁੰਡੇ ਪਾਉਂਦੇ ਹਾਂ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਜੀ। ਕੁੰਡੇ ਆਪਾਂ ਆਪਣੀ ਮਰਜ਼ੀ ਨਾਲ ਆਪਣੇ ਜਿਹੇ ਜਿਹੇ ਪਾਉਣੇ ਆ, ਥੱਲੇ ਤੇ ਡਿਜ਼ਾਈਨ ਬਣਾ ਸਕਦੇ ਹਾਂ। ਬਾਰਡਰ ਦਾ ਡਿਜ਼ਾਈਨ ਬਣਾ ਕੇ ਉੱਪਰ ਆਪਣਾ ਬਾਰਡਰ ਸ਼ੁਰੂ ਕਰ ਸਕਦੇ ਹਾਂ। ਸਿਲਾਈਆਂ ਆਪਣੀ ਉੱਨ ਦੇ ਹਿਸਾਬ ਨਾਲ ਲੈਣੀਆਂ ਜੀ। ਇਹ ਉੱਨ ਹੈ ਜੀ ਜਿਹੜੀ ਇਸ ਤਰ੍ਹਾਂ ਦੀ ਹੈ, ਇਹ ਦਸ ਨੰਬਰ ਦੀ ਸਿਲਾਈ ਲੱਗੀ ਹੋਈ ਹੈ ਜੀ ਇਹਨੂੰ। ਆਪਾਂ ਦਸ ਨੰਬਰ ਦੀ ਸਿਲਾਈ ਨਾਲੇ ਦੱਸ ਦਿੰਦੇ ਸਾਰੇ ਡਿਜ਼ਾਈਨ ਤੁਹਾਨੂੰ, ਕਿਉਂਕਿ ਇਹੀ ਉੱਨ ਹੈ ਮੇਰੇ ਕੋਲ ਦਸ ਨੰਬਰ ਵਾਲੀ। ਕੁੰਡੇ ਜਿਹੜੇ ਪਾਉਣੇ ਜੀ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਦੋ ਕੁੰਡੇ ਆਪਣੇ ਫਾਲਤੂ ਰੱਖ ਲੈਣੇ ਜੀ। ਥੋੜ੍ਹੇ ਜਿਹੇ ਕੁੰਡੇ ਪਾ ਕੇ ਆਪਾਂ ਆਪਣਾ ਡਿਜ਼ਾਈਨ ਬਣਾਉਂਗੇ ਜੀ। ਜੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਉਂਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਰਿਕੁਐਸਟ ਹੈ ਜੀ ਤੁਹਾਡੇ ਮੂਹਰੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਦੋ ਕੁੰਡੇ ਆਪਾਂ ਨੇ ਆਪਣੇ ਫਾਲਤੂ ਰੱਖ ਲੈਣੇ ਜੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ, ਲਾਈਕ ਵੀ ਕਰਿਆ ਕਰੋ ਵੀਡੀਓ ਨੂੰ ਜੀ। ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਜੀ ਇਹ, ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ ਜੀ ਇਹ। ਸਿਰਫ ਦੇਖਿਓ ਤੁਸੀਂ ਹੈਰਾਨ ਹੋ ਜਾਣਾ ਜੀ ਦੇਖ ਕੇ ਵੀ ਇੱਕ ਸਿਲਾਈ ਵਿੱਚ ਇੰਨਾ ਵਧੀਆ ਡਿਜ਼ਾਈਨ ਬਣ ਗਿਆ ਇਹ, ਕਿਉਂਕਿ ਇਹਦੇ ਵਿੱਚ ਦੋ ਸਿਲਾਈਆਂ ਆਪਾਂ ਨੇ, ਇੱਕ ਸਿੱਧੀ ਤੇ ਇੱਕ ਉਲਟੀ ਆਪਾਂ ਨੇ ਪਾਉਣੀ ਆ। ਆਹ ਦੇਖੋ ਜੀ, ਆਹ ਆਪਾਂ ਸਿੱਧੀ ਸਿਲਾਈ। ਜਦ ਵੀ ਆਪਾਂ ਨੇ ਬਾਰਡਰ ਤੋਂ ਉੱਪਰ ਡਿਜ਼ਾਈਨ ਸ਼ੁਰੂ ਕਰਨਾ ਹੈ ਜੀ, ਇੱਕ ਸਿਲਾਈ ਆਪਣੀ ਸਿੱਧੀ ਪਾ ਲੈਣੀ ਜੀ, ਇੱਕ ਪਾ ਲੈਣੀ ਉਲਟੀ। ਉਸ ਤੋਂ ਬਾਅਦ ਆਪਾਂ ਨੇ ਪਾਉਣਾ ਜੀ ਆਪਣਾ ਡਿਜ਼ਾਈਨ।
ਸਿੱਧੀ ਸਿਲਾਈ ਆਪਾਂ ਨੇ ਪਾ ਲਈ ਜੀ ਆਪਣੀ। ਪੁੱਠੀ ਸਿਲਾਈ 'ਚ ਆ ਗਏ ਜੀ ਆਪਾਂ। ਪੁੱਠੀ ਸਿਲਾਈ ਵੀ ਆਪਾਂ ਆਪਣੀ ਪੂਰੀ ਪੁੱਠੀ ਪੁੱਠੀ ਪਾ ਲੂੰਗੇ ਜੀ। ਦੇਖੋ ਜੀ, ਹੁਣ ਆਪਾਂ ਆਪਣਾ ਡਿਜ਼ਾਈਨ ਸ਼ੁਰੂ ਕਰੂੰਗੇ। ਪਹਿਲਾਂ ਆਪਾਂ ਨੇ ਆਪਣਾ ਇੱਕ ਕੁੰਡਾ ਸਿੱਧਾ ਬੁਣ ਲਿਆ ਜੀ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਨੇ ਧਾਗਾ ਇੱਧਰ ਆਪਣੇ ਵੱਲ ਘੁਮਾ ਲੈਣਾ, ਇੱਕ ਕੁੰਡਾ ਇਸ ਤਰ੍ਹਾਂ ਬੁਣ ਲੈਣਾ ਜੀ। ਇਸ ਤਰ੍ਹਾਂ ਬੁਣ ਕੇ ਇਹਨੂੰ ਕੱਢਣਾ ਨਹੀਂ ਸਿਲਾਈ ਚੋਂ। ਇਹ ਕੁੰਡੇ ਨੂੰ ਵੀ ਨਾਲ ਲੈ ਲੈਣਾ ਤੇ ਇੱਕ ਹੋਰ ਲੈ ਲੈਣਾ ਅੱਗੇ। ਦੋ ਕੁੰਡੇ ਬੁਣ ਲਏ ਜੀ। ਹੁਣ ਫੇਰ ਨਹੀਂ ਆਪਾਂ ਨੇ ਇਹਨੂੰ ਸਿਲਾਈ 'ਚੋਂ ਉਤਾਰਨਾ ਦੋਨਾਂ ਨੂੰ, ਇਹਨਾਂ ਦੋਨਾਂ ਨੂੰ ਵੀ ਨਾਲ ਲੈ ਲੈਣਾ ਤੇ ਤੀਜਾ ਕੁੰਡਾ ਹੋਰ ਲੈ ਲੈਣਾ। ਆਹ ਦੇਖੋ ਜੀ, ਤਿੰਨ ਕੁੰਡੇ ਆਪਾਂ ਨੇ ਇਸ ਤਰ੍ਹਾਂ ਬੁਣ ਦੇਣੇ ਜੀ। ਦੇਖੋ ਦੁਬਾਰਾ ਦੁਬਾਰਾ ਸਮਝੋ ਜੀ ਫੇਰ। ਇੱਕ ਕੁੰਡਾ ਆਪਾਂ ਨੇ ਇਸ ਤਰ੍ਹਾਂ ਉਲਟਾ ਬਣਿਆ, ਇਹਨੂੰ ਆਪਾਂ ਨੇ ਸਿਲਾਈ ਚੋਂ ਕੱਢਣਾ ਨਹੀਂ। ਦੂਜਾ ਵੀ ਇਸ ਤਰ੍ਹਾਂ ਹੀ ਬਣਾ ਲਿਆ ਆਪਾਂ ਨੇ, ਫੇਰ ਨਹੀਂ ਇਹਨੂੰ ਸਿਲਾਈ ਚੋਂ ਕੱਢਣਾ ਆਪਾਂ ਨੇ। ਦੋ ਕੁੰਡੇ ਇਹ ਵੀ ਲੈ ਲਏ ਤੇ ਇੱਕ ਹੋਰ ਲੈ ਲਿਆ ਨਾਲ, ਤਿੰਨ ਹੋ ਗਏ। ਦੇਖੋ ਜੀ, ਇਸ ਤਰ੍ਹਾਂ ਆਪਣੇ ਤਿੰਨ ਦੇ ਤਿੰਨ ਕੁੰਡੇ ਪੂਰੇ ਰਹਿ ਜਾਣੇ ਜੀ। ਦੇਖੋ ਜੀ ਧਿਆਨ ਨਾਲ, ਆਹ ਕੁੰਡਾ ਆਪਾਂ ਨੇ ਇਸ ਤਰ੍ਹਾਂ ਪੁੱਠਾ ਬੁਣ ਲਿਆ, ਸਿਲਾਈ ਚੋਂ ਕੱਢਣਾ ਨਹੀਂ ਜੀ ਇਹ। ਇਹ ਕੁੰਡਾ ਵੀ ਆਪਾਂ ਨੇ ਇਸ ਤਰ੍ਹਾਂ ਲੈ ਲੈਣਾ ਸਿਲਾਈ 'ਚ ਤੇ ਦੂਜਾ ਆਪਾਂ ਨੇ ਹੋਰ ਲੈ ਲੈਣਾ। ਦੋ ਹੋ ਗਏ ਜੀ, ਇਹ ਦੋ ਬੁਣ ਲਏ ਜੀ ਆਪਾਂ ਨੇ, ਬੁਣਨੇ ਪੁੱਠੇ ਹੀ ਹੈ ਜੀ। ਫੇਰ ਆਪਾਂ ਨੇ ਇਹਨਾਂ ਨੂੰ ਸਿਲਾਈ ਦੇ ਵਿੱਚੋਂ ਕੱਢਣਾ ਨਹੀਂ ਜੀ। ਇਹ ਦੋ ਕੁੰਡੇ ਵੀ ਆਪਾਂ ਨੇ ਇਸ ਤਰ੍ਹਾਂ ਲੈ ਲਏ, ਤੀਜਾ ਫੇਰ ਲੈ ਲਿਆ, ਤਿੰਨ ਦੇ ਤਿੰਨ ਆਪਾਂ ਨੇ। ਇਹ ਦੇਖੋ ਜੀ, ਪਹਿਲਾਂ ਇੱਕ ਬੁਣਿਆ, ਫਿਰ ਇਹ ਵੀ ਨਾਲ ਲਿਆ ਤੇ ਆਹ ਲਿਆ, ਦੋ ਬੁਣੇ, ਫਿਰ ਦੋਨੇ ਨਾਲ ਲਏ, ਤੀਆ ਲਿਆ, ਤਿੰਨ ਇਕੱਠੇ ਬੁਣ ਲਏ। ਆ ਦੇਖੋ ਜੀ, ਇੱਧਰ ਆਪਣੇ ਤਿੰਨ ਦੇ ਤਿੰਨ ਕੁੰਡੇ ਹੋ ਗਏ ਪੂਰੇ। ਕੁੰਡਾ ਕੋਈ ਘਟਣਾ ਵਧਣਾ ਨਹੀਂ ਜੀ, ਨਾਲ ਦੀ ਨਾਲ ਆਪਣੇ ਕੁੰਡੇ ਪੂਰੇ ਹੋਈ ਜਾਣੇ ਜੀ। ਇੱਕ ਕੁੰਡਾ ਬੁਣਿਆ ਜੀ ਪੁੱਠਾ, ਇਹਨੂੰ ਵੀ ਨਾਲ ਲਿਆ, ਦੂਜਾ ਕੁੰਡਾ ਬੁਣਿਆ ਪੁੱਠਾ, ਸਿਲਾਈ ਚੋਂ ਫੇਰ ਨਹੀਂ ਕੱਢਣਾ, ਫੇਰ ਆਪਾਂ ਨੇ ਤੀਜਾ ਕੁੰਡਾ ਲਿਆ। ਇਹ ਦੇਖੋ ਜੀ, ਜਿਹੜਾ ਅਖੀਰ 'ਚ ਕੁੰਡਾ ਰਹਿ ਗਿਆ, ਭਾਵੇਂ ਪਿੱਛੇ ਘੁਮਾ ਕੇ ਆਪਾਂ ਇਹਨੂੰ ਸਿੱਧਾ ਬੁਣ ਦੋ, ਭਾਵੇਂ ਆਪਾਂ ਇਹਨੂੰ ਪੁੱਠਾ ਹੀ ਬੁਣ ਦੋ ਜੀ।
ਫਿਰ ਆਪਾਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਨੇ ਆਪਾਂ ਨੇ ਇਹ ਆਪਣੀ ਪੂਰੀ ਸਿਲਾਈ ਇਸ ਤਰ੍ਹਾਂ ਪੁੱਠੇ ਕੁੰਡੇ ਬੁਣ ਲੈਣੇ ਜੀ ਸਾਰੇ। ਡਿਜ਼ਾਈਨ ਆਪਣਾ ਇੱਕੋ ਸਿਲਾਈ 'ਚ ਪੈਣਾ ਜੀ। ਆਹ ਵੀ ਦੇਖੋ, ਆਪਣੀ ਉਲਟੀ ਸਿਲਾਈ ਹੋ ਗਈ। ਉਸ ਤੋਂ ਬਾਅਦ ਆਪਾਂ ਸਿੱਧੀ ਪਾਉਂਗੇ, ਫੇਰ ਉਲਟੀ ਪਾਉਂਗੇ, ਫੇਰ ਆਪਾਂ ਡਿਜ਼ਾਈਨ ਪਾਉਂਗੇ ਜੀ। ਡਿਜ਼ਾਈਨ ਆਪਣਾ ਇੱਕੋ ਸਿਲਾਈ 'ਚ ਡਿਜ਼ਾਈਨ ਪਾਏ ਜੀ ਆਪਾਂ ਨੇ, ਦੇਖੋ ਕਿੰਨਾ ਵਧੀਆ ਲੱਗਦਾ ਡਿਜ਼ਾਈਨ ਬਣ ਕੇ। ਆਪਾਂ ਇਹਦੇ ਵਿੱਚ ਜਿਹੜੀਆਂ ਪੁੱਠੀਆਂ ਸਿੱਧੀਆਂ ਸਿਲਾਈਆਂ ਪਾਉਣੀਆਂ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੇ ਹੁਣ ਇੱਕ ਸਿੱਧੀ ਪਾ ਲਈ, ਫਿਰ ਪੁੱਠੀ ਪਾ ਲਈ, ਫਿਰ ਡਿਜ਼ਾਈਨ ਪਾਉਣਾ। ਇਸ ਤਰ੍ਹਾਂ ਆਪਾਂ ਸਿਲਾਈਆਂ ਵੱਧ ਵੀ ਪਾ ਸਕਦੇ ਹਾਂ, ਦੋ ਸਿੱਧੀਆਂ ਦੋ ਪੁੱਠੀਆਂ ਵੀ ਪਾ ਸਕਦੇ ਹਾਂ, ਉਹਦੇ ਨਾਲ ਵੀ ਡਿਜ਼ਾਈਨ ਵਧੀਆ ਲੱਗਦਾ ਜੀ। ਪਰ ਇਹ ਡਿਜ਼ਾਈਨ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਰੱਖਿਆ ਹੋਇਆ, ਉਹ ਦਿਖਾਉਣੀ ਹੈ ਜੀ। ਜੇ ਆਪਾਂ ਇਹਦੇ 'ਚ ਇੱਕ ਸਿਲਾਈ ਸਿੱਧੀ ਇੱਕ ਪੁੱਠੀ ਪਾਉਂਗੇ ਜੀ, ਤਾਂ ਫਿਰ ਇਹ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਿਖੂਗਾ ਜੀ। ਇਹਦੇ ਵਿੱਚ ਹੁਣ ਪਤਾ ਵੀ ਨਹੀਂ ਲੱਗਦਾ ਜੀ ਆਪਾਂ ਨੇ ਦੋ ਸਿਲਾਈਆਂ ਪਲੇਨ ਪਾਈਆਂ ਹੋਈਆਂ। ਜੇ ਆਪਾਂ ਜ਼ਿਆਦਾ ਪਾਉਂਗੇ ਫਿਰ ਜ਼ਿਆਦਾ ਪਤਾ ਲੱਗੂਗਾ ਜੀ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਜੀ, ਜਿਵੇਂ ਤੁਸੀਂ ਪਾਉਣਾ ਚਾਹੁੰਦੇ ਹੋ ਡਿਜ਼ਾਈਨ ਪਾ ਕੇ ਦੇਖਿਓ। ਜੇ ਤੁਹਾਨੂੰ ਮੇਰੀ ਵੀਡੀਓ ਦੱਸਣ ਦਾ ਢੰਗ ਵਧੀਆ ਲੱਗਿਆ ਜੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਕੁਛ ਹੋਰ ਨਵੀਂ ਵੀਡੀਓ 'ਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।